ਸਤਿ ਸ੍ਰੀ ਅਕਾਲ ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ ਮੈਂ ਸੰਦੀਪ ਸਿੰਘ ਖਰੋ ਤੇ ਮੇਰੇ ਨਾਲ ਖਬਰਾਂ ਉਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ सुरेंद्र ਸਿੰਘ ਡੱਲਾ ਡੱਲਾ ਸਾਹਿਬ ਸਵਾਗਤ ਬਹੁਤ-ਬਹੁਤ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਸੰਦੀਪ ਜੀ ਬਹੁਤ-ਬਹੁਤ ਧੰਨਵਾਦ ਤੁਹਾਡਾ ਵੀ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ-ਬਹੁਤ ਧੰਨਵਾਦ ਡੱਲਾ ਸਾਹਿਬ ਸੁਖਬੀਰ ਬਾਦਲ ਧੜੇ ਦੀ ਜਿੰਨੀ ਵੀ ਸਿਆਸਤ ਹੈ ਨਾ ਉਹ ਗਿਆਨੀ ਹਰਪ੍ਰੀਤ ਸਿੰਘ ਦੇ ਦਿਵਾਲੇ ਘੁੰਮਦੀ ਹੈ ਉਨ੍ਹਾਂ ਦੀ ਸਿਆਸਤ ਦੇ ਵਿੱਚੋਂ ਪੰਜਾਬ ਪੰਜਾਬ ਦੇ ਮੁੱਦੇ ਹੌਲੀ ਹੌਲੀ ਮੰਫੀ ਹੁੰਦੇ ਜਾ ਰਹੇ ਆ। ਉਹਨਾਂ ਦਾ ਹਰੇਕ ਆਗੂ ਜਿਹੜਾ ਉਹ ਜਦੋਂ ਨਿਸ਼ਾਨਾ ਵਿੰਦਾ ਸ਼ਬਦੀ ਨਿਸ਼ਾਨਾ ਸ਼ਬਦੀ ਹਮਲਾ ਕਰਦੇ ਆ ਤਾਂ ਉਹ ਗਿਆਨੀ ਹਰਪ੍ਰੀਤ ਸਿੰਘ ਤੇ ਕਰਦੇ ਆ। ਕੀ ਲੋਕ ਇਸ ਕਿਸਮ ਦੀ ਸਿਆਸਤ ਨੂੰ ਪ੍ਰਵਾਨ ਕਰਨਗੇ? ਦੂਜੇ ਪਾਸੇ ਜਿੱਦਾਂ ਆਮ ਆਦਮੀ ਪਾਰਟੀ ਰਾਹ ਰੋਕ ਰਹੀ ਹੈ ਭਾਜਪਾ ਦਾ ਉਹਨਾਂ ਵੱਲੋਂ ਭਾਜਪਾ ਦਾ ਇਹ ਦਾਵਾ ਹੈ ਕਿ ਜਿਹੜੀਆਂ ਕੇਂਦਰ ਸਰਕਾਰ ਵੱਲੋਂ ਸਕੀਮਾਂ ਚਲਾਈਆਂ ਜਾਂਦੀਆਂ ਜਿਹੜੇ ਗ੍ਰੀਪ ਧੱਕੇ ਦੇ ਲੋਕ ਆ ਅਸੀਂ ਦੱਸਣਾ ਚਾਹੁੰਦੇ ਆ ਉਹਨਾਂ ਨੂੰ ਵੀ ਕੀ ਉਹ ਸਕੀਮਾਂ ਤੁਹਾਡੇ ਤੱਕ ਪਹੁੰਚਦੀਆਂ ਪਰ ਇਹਦੇ ਉਲਟ ਆਮ ਆਦਮੀ ਪਾਰਟੀ ਦੇ ਜਿਹੜਾ ਉਹਦਾ ਵਿਰੋਧ ਕਰ ਰਹੀ ਹੈ ਤੇ ਪੁਲਿਸ ਵਾਲੇ ਜਿਹੜੇ ਆ ਉਹਨਾਂ ਦੇ ਆਗੂਆਂ ਨੂੰ ਹਿਰਾਸਤ ਚ ਲੈ ਲੈਂਦੇ ਆ ਅੱਜ ਸੁਨੀਲ ਜਾਖੜ ਨੂੰ ਵੀ ਹਿਰਾਸਤ ਚ ਲਿਆ ਤੀਜੇ ਪਾਸੇ ਕਾਂਗਰਸ ਦੇ ਵਿੱਚ ਉਹਨਾਂ ਨੂੰ ਕੋਈ ਲੜਾਈ ਕਰਨ ਨੂੰ ਨਹੀਂ ਲੱਭ ਰਿਆ ਉਹ ਆਪਸ ਚ ਲੜ ਰਹੇ ਆ ਹੁਣ ਇਸ ਵੇਲੇ ਮਾਮਲਾ ਮੱਗ ਗਿਆ ਭੱਖ ਗਿਆ ਰਾਣਾ ਗੁਰਜੀਤ ਸਿੰਘ ਤੇ ਕੁਲਬੀਰ ਸਿੰਘ ਜ਼ੀਰਾਵਾਲਾ ਪਰ ਸਭ ਤੋਂ ਪਹਿਲਾਂ ਡਲਾ ਸਾਹਿਬ ਸੁਖਵੀਰ ਬਾਦਲ ਗਰੁੱਪ ਦੀ ਜਿੰਨੀ ਵੀ ਸਿਆਸਤ ਆ ਨਾ ਹੁਣ ਜਿੰਨੇ ਵੀ ਉਹਨਾਂ ਦੇ ਬੁਲਾਰੇ ਆ ਉਹਨਾਂ ਕੋਲ ਕੀ ਕੀ ਮਤਾ ਯਾਨੀ ਹਰਪ੍ਰੀਤ ਸਿੰਘ ਦੇਖੋ ਭਾਵੇਂ ਚੰਦੂ ਮਾਜਰਾ ਤੇ ਇਲਜ਼ਾਮ ਉਹਨਾਂ ਨੇ ਲਾਏ ਕਿ ਚੰਦੂ ਮਾਜਰਾ ਨੇ ਪਤਾ ਨਹੀਂ ਕਿਹੜੀ ਗੱਲ ਕਹਿਤੀ ਜੇ ਗਿਆਨੀ ਹਰਪ੍ਰੀਤ ਸਿੰਘ ਸੁਖਦੇਵ ਸਿੰਘ ਢੀਂਸਾ ਦੇ ਘਰੇ ਚਲੇ ਗਏ ਜਥੇਦਾਰ ਸਹਿਬਾਨ ਆਮ ਤੌਰ ਦੇ ਉੱਤੇ ਬਹੁਤ ਉਮਰ ਦਰਾਜ਼ ਨੇਤਾਵਾਂ ਦੇ ਘਰ ਨਿੱਜੀ ਰਿਸ਼ਤੇਆਂ ਕਰਕੇ ਚਲੇ ਜਾਂਦੇ ਨੇ ਹੁਣ ਗਿਆਨੀ ਹਰਪੀਤ ਸਿੰਘ ਦੀ ਉਮਰ ਤੇ ਜਿਹੜੇ ਸੁਖਦੇਵ ਸਿੰਘ ਢੀਂਡਸਾ ਉਹਨਾਂ ਦੀ ਉਮਰ ਚ ਕਿੰਨਾ ਫਰਕ ਹੈ ਅੱਛਾ ਸੁਖਬੀਰ ਬਾਦਲ ਵੀ ਤਾਂ ਸੁਖਦੇਵ ਢੀਂਡਸਾ ਉਹਨਾਂ ਦੇ ਘਰ ਕਿੰਨੀ ਵਾਰੀ ਗਿਆ ਭਾਵੇਂ ਗਿਆਨੀ ਹਰਪੀਤ ਪਤਾ ਲੈਣ ਹੀ ਗਏ ਹੁਣ ਤੇ ਸੁਖਬੀਰ ਬਾਦਲ ਕਿੰਨੀ ਵਾਰੀ ਸੁਖਦੇਵ ਢੀਂਡਸਾ ਦੇ ਘਰੇ ਗਿਆ ਤੇ ਜਿਸ ਦਿਨ ਸ਼ਰਧਾਂਜਲੀ ਸਮਾਗਮ 'ਚ ਸੁਖਬੀਰ ਬਾਦਲ ਬੋਲ ਰਿਹਾ ਸੀ ਤੇ ਉਸ ਦਿਨ ਦਾ ਸੁਖਬੀਰ ਬਾਦਲ ਇਹ ਕਹਿ ਰਿਹਾ ਸੀ ਵੀ ਢੀਂਡਸਾ ਸਾਹਿਬ ਦੀ ਦਿਲੀ ਇੱਛਾ ਸੀ ਕਿ ਸਾਰੇ ਇਕੱਠੇ ਹੋ ਜੋ ਇਹਦਾ ਮਤਲਬ ਹੈ ਕਿ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਜਿਹੜੀ țeਰ ਹੈ ਇੰਨੀਆਂ ਜ਼ਿਆਦਾ ਸਿਆਸੀ ਗਲਤੀਆਂ ਕਰ ਚੁੱਕੇ ਨੇ ਬਾਦਲ ਕੇ ਕਿ ਹੁਣ ਉਹਨਾਂ ਨੂੰ ਰਸਤਾ ਨਹੀਂ ਲੱਭ ਰਿਹਾ ਕਿ ਪੰਜਾਬ ਦੇ ਵਿੱਚ ਉਹ ਆਪਣੀ ਸਿਆਸਤ ਕਿਸ ਪਾਸੇ ਜਾਣ ਕਿਉਂਕਿ ਜਿਹੜਾ ਪੰਥਕ ਅਜੰਡਾ ਸੀ ਪੰਜਾਬ ਦੀ ਸਿਆਸਤ ਦਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਬਾਅਦ ਪੰਜ ਮੈਂਬਰੀ ਕਮੇਟੀ ਨੇ ਸੰਭਲਿਆ ਹੁਣ ਗਿਆਨੀ ਹਰਪ੍ਰੀਤ ਸਿੰਘ ਪੁਨਰਸੁਰਜੀਤ ਅਕਾਲੀ ਦਲ ਦੇ ਪ੍ਰਧਾਨ ਬਣ ਗਏ ਪੰਥਕ ਝੰਡੇ ਵਾਲੀ ਪਾਰਟੀ ਤਾਂ ਬਣ ਗਈ ਪੁਨਰਸੁਰਜੀਤ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਸਲਾਹਕਾਰਾਂ ਨੇ ਸੁਖਬੀਰ ਬਾਦਲ ਨੂੰ ਵਿਕਾਸ ਪੁਰਸ਼ ਦਾ ਨਾਰਾ ਮਾਰ ਕੇ ਮੰਚਾ ਤੇ ਲਾਤਾ ਕਿ ਹੁਣ ਅਸੀਂ ਵਿਕਾਸ ਦੇ ਨਾਂ ਤੇ ਵੋਟਾਂ ਮੰਗਾਂਗੇ ਸ਼੍ਰੋਮਣੀ ਅਕਾਲੀ ਦਲ ਉਸ ਸਥਿਤੀ 'ਚ ਹੈ ਹੀ ਨਹੀਂ ਕਿ ਉਹ ਇਕੱਲਾ ਪੰਜਾਬ ਦਾ ਵਿਕਾਸ ਕਰ ਦਵੇ ਸੁਖਬੀਰ ਬਾਦਲ ਦਾ ਧੜਾ ਖਾਸ ਤੌਰ ਤੇ ਔਰ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਸੜਕਾਂ ਸੁੜਕਾਂ ਬਣੀਆਂ ਉਹ ਸਾਰੀਆਂ ਕਿਰਾਏ ਦੀਆਂ ਸੜਕਾਂ ਨੇ ਸੰਦੀਪ ਜੀ ਅੱਜ ਵੀ ਪੰਜਾਬੀ ਕਿਰਾਇਆ ਭਰਦੇ ਆ ਉਹਦਾ ਟੋਲ ਦੇ ਰੂਪ ਦੇ ਵਿੱਚ ਟੋਲ ਦੀਆਂ ਸੜਕਾਂ ਨੇ ਇਹ ਵਰਲਡ ਬੈਂਕ ਦੇ ਪੈਸੇ ਨਾਲ ਬਣਦੀਆਂ ਨੇ ਤੇ ਕੋਈ ਸੁਖਵੀਰ ਬਾਦਲ ਨੂੰ ਪੁੱਛੇ ਵੀ ਜਿਹੜੇ ਕੌਮੀ ਸ਼ਾਹ ਰਾਹ ਨੇ ਕੀ ਕੱਲੇ ਪੰਜਾਬ 'ਚ ਹੀ ਬਣੇ ਨੇ ਆ ਹਰਿਆਣਾ ਟੱਪ ਦੇ ਹੀ ਉਹ ਬੰਦ ਹੋ ਜਾਂਦੇ ਉਹ ਕੇਂਦਰ ਸਰਕਾਰ ਦੇ ਭਾਰਤ ਸਰਕਾਰ ਦੇ ਪ੍ਰੋਜੈਕਟ ਨੇ ਉਹ ਨਰਸੀਮਾ ਰਾਓ ਵੇਲੇ ਦੇ 99ਵੇਂ 92 ਵੇਲੇ ਦੇ ਬਾਅਦ ਚ ਅਟਲ ਵਿਹਾਰੀ ਵਾਜਪਾਈ ਆਏ ਗੁਜਰਾਲ ਸਾਹਿਬ ਚੰਦਰਸ਼ੇਖਰ ਫਿਰ ਅਟਲ ਵਿਹਾਰੀ ਵਾਜਪਾਈ ਫਿਰ ਮਨਮੋਹਨ ਸਿੰਘ ਤੇ ਫਿਰ ਹੁਣ ਨਰਿੰਦਰ ਮੋਦੀ ਆਏ ਨੇ ਸੋ ਸਾਰੇ ਪ੍ਰਧਾਨ ਮੰਤਰੀਆਂ ਦੇ ਕਾਰਜਕਾਲਾਂ ਦੇ ਦੌਰਾਨ ਜਿਹੜਾ ਕੌਮੀ ਸ਼ਾਹ ਰਾਹ ਦੇ ਪ੍ਰੋਜੈਕਟ ਨੇ ਇਹ ਚੱਲਦੇ ਰਹਿੰਦੇ ਨੇ ਸੋ ਇਸ ਕਰਕੇ ਇਸ ਵਹਿਮ ਦੇ ਵਿੱਚੋਂ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਨਿਕਲ ਜਾਣਾ ਚਾਹੀਦਾ ਹੈ ਕਿ ਜਿੰਨਾ ਵਿਕਾਸ ਪੰਜਾਬ ਦਾ ਹੋਇਆ ਹੈ ਉਹ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ ਹੈ ਕਿਉਂਕਿ ਜਿਹੜਾ ਪੰਜਾਬ ਦਾ ਪੰਜਾਬ ਸਰ ਕਰਜ਼ਾ ਜਿਹੜਾ ਚੀਕਾ ਮਾਰਦਾ ਹੈ ਨਾ ਜੀ 3 ਲੱਖ ਕਰੋੜ ਤੋਂ ਵੀ ਟੱਪ ਗਿਆ ਤੇ ਉਹਦੇ ਉਹਦੇ ਵਿੱਚ ਇੱਕ ਵੱਡਾ ਯੋਗਦਾਨ ਜਿਹੜੀ ਪੰਜਾਬ ਚ ਅਕਾਲੀ ਭਾਜਪੀ ਦੀ ਸਰਕਾਰ ਸੀ ਉਹਦਾ ਵੀ ਹੈ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਨੇ ਵੀ ਕਰਜ਼ਾ ਚੜਾਇਆ ਤੇ ਹੁਣ ਭਗਵੰਤ ਮਾਨ ਵੇਲੇ ਵੀ ਕਰਜ਼ਾ ਵੱਧ ਰਿਹਾ ਹੈ ਇੱਕ ਵਾਰ ਜਦੋਂ ਕਰਜ਼ਾ ਲਿਆ ਜਾਂਦਾ ਨਾ ਸੰਦੀਪ ਜੀ ਗਰੀਬ ਬੰਦੇ ਵੱਲੋਂ ਫਿਰ ਉਹ ਪੁਰਾਣਾ ਕਰਜ਼ਾ ਮੋੜਨ ਲਈ ਕਿਸੇ ਹੋਰ ਤੋਂ ਵਿਆਜ ਤੇ ਪੈਸੇ ਫੜ ਲੈਂਦਾ ਹੈ ਫਿਰ ਉਹਨੂੰ ਦੇਣ ਲਈ ਫਿਰ ਉਹ ਕੋਈ ਪਲਾਟ ਬਲੂਡ ਵੇਚਦਾ ਆਪਣਾ ਕੋਈ ਘਰ-ਬਾਰ ਵੇਚਦਾ ਹੈ ਇਸੇ ਕਰਕੇ ਕਰਜ਼ੇ ਦੇ ਵਿੱਚ ਜਕੜੇ ਲੋਕ ਵਿਕ ਜਾਂਦੇ ਨੇ ਤੇ ਪੰਜਾਬ ਵਿਕਣ ਕਗਾਰੀ ਹੈ ਇਹ ਤਾਂ ਚਲੋ ਇੱਕ ਰਵਾਜ ਨਹੀਂ ਪਿਆ ਸਾਡੇ ਮੁਲਕ 'ਚ ਕਿ ਸੂਬੇ ਵਿਕਦੇ ਹੁੰਦੇ ਨੇ ਨਹੀਂ ਤਾਂ ਪੰਜਾਬ ਦੀ ਜਿਹੜੀ ਸਥਿਤੀ ਹੈ ਪਾਉਣੇਕ 4 ਲੱਖ ਕਰੋੜ ਦੇ ਕਰਜ਼ਾਈ ਅਸੀਂ ਹੋਣ ਵਾਲੇ ਆ ਇਹ ਤਾਂ ਕਿਸੇ ਅਮੀਰ ਮੁਲਕ ਕੋਈ ਬੋਲੀ ਹੋਈ ਨਾ ਲਾ ਦੇ ਵੀ ਪੰਜਾਬ ਸਾਨੂੰ ਵੇਚ ਦਿਓ ਜਿਹੜੀਆਂ ਸਥਿਤੀਆਂ ਸਾਡੀਆਂ ਪੋਲੀਟੀਕਲ ਪਾਰਟੀਆਂ ਨੇ ਬਣਾਈਆਂ ਨਹੀਂ ਹੁਣ ਜਿਹੜੀ ਗੱਲ ਸੁਖਬੀਰ ਸਿੰਘ ਬਾਦਲ ਦੀ ਹੈ ਮੈਨੂੰ ਇਹ ਲੱਗਦਾ ਹੈ ਕਿ ਪੰਥਕ ਏਜੰਡੇ ਤੋਂ ਬਾਦਲ ਦੀ ਧਿਰ ਸ਼੍ਰੋਮਣੀ ਅਕਾਲੀ ਦਲ ਦੂਰ ਹੋ ਚੁੱਕਿਆ ਹੈ ਔਰ ਇਹਨਾਂ ਨੇ ਇੱਕ ਨਵਾਂ ਫਾਰਮੂਲਾ ਕੱਢਿਆ ਬਾਦਲਾਂ ਦੇ ਸਲਾਹਕਾਰਾਂ ਦੀ ਤਰਜ਼ ਤੇ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਭੰਡੋ ਹਰ ਗੱਲ 'ਚ ਉਸ ਦਿਨ ਸੁਖਬੀਰ ਬਾਦਲ ਕਹਿ ਰਿਹਾ ਸੀ ਵੀ ਇਹ ਨਵੇਂ ਚੁੱਲੇ ਵਾਲੇ ਇਹਨਾਂ ਦੇ ਚੁੱਲੇ 'ਚ ਗੈਸ ਸੈਂਟਰ ਭਰਦਾ ਹੈ ਹੁਣ ਪੰਥਕ ਪਾਰਟੀ ਦਾ ਪ੍ਰਧਾਨ ਅਗਰ ਇਸ ਤਰ੍ਹਾਂ ਦੇ ਬਿਆਨ ਦੇਊਗਾ ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਬਹੁਤ ਵੱਡਾ ਸਮਰਥਨ ਹੈ ਪੰਜਾਬ 'ਚ ਗਿਆਨੀ ਹਰਪ੍ਰੀਤ ਸਿੰਘ ਪੜ੍ਹੀ ਲਿਖੀ ਸ਼ਖਸੀਅਤ ਹੈ ਚਠੇਦਾਰ ਰਹੇ ਨੇ ਔਰ ਇਹ ਹਜੇ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਸਮਝ ਨਹੀਂ ਆ ਰਿਹਾ ਸੰਦੀਪ ਜੀ ਮੈਂ ਅੰਕੜੇ ਦੇਖ ਰਿਹਾ ਸੀ ਜਿਹੜੀਆਂ 2024 ਦੀਆਂ ਵੋਟਾਂ ਪਈਆਂ ਸੀ ਪਾਰਲੀਮੈਂਟ ਦੀਆਂ ਸ਼੍ਰੋਮਣੀ ਅਕਾਲੀ ਦਲ ਨੂੰ 18 ਲੱਖ ਤੋਂ ਲੈ ਕੇ ਪੌਣੇ 19 ਲੱਖ ਦੇ ਵਿੱਚ ਵਿੱਚ ਵੋਟਾਂ ਪਈਆਂ ਸੀ 18 ਲੱਖ ਤੋਂ ਲੈ ਕੇ ਪੌਣੇ 19 ਲੱਖ ਦੇ ਵਿੱਚ ਵਿੱਚ ਤੇ ਜਿਹੜੀ ਪੰਜ ਮੈਂਬਰੀ ਕਮੇਟੀ ਨੇ ਭਰਤੀ ਕਰ ਲਈ ਨਾ ਉਹਨਾਂ ਨੇ 29 ਲੱਖ ਦੀਆਂ ਤਾਂ ਪਰਚੀਆਂ ਹੀ ਵੰਡਤੀਆਂ ਪੰਜਾਬ 'ਚ 29 ਲੱਖ ਪਰਚੀਆਂ ਵੰਡੀਆਂ ਗਈਆਂ ਜਿਨ੍ਹਾਂ 'ਚ 15 ਗ ਲੱਖ ਤਾਂ ਕਹਿੰਦੇ ਵਾਪਸ ਆ ਗਈਆਂ ਭਰਤੀ ਹੋ ਕੇ ਤੇ ਸ਼ਰੋਮਣੀ ਅਕਾਲੀ ਦਲ ਨੂੰ 18 ਤੋਂ ਪੌਣੇ 19 ਲੱਖ ਦੇ ਵਿੱਚ ਵੋਟਾਂ ਪਈਆਂ ਸੀ ਤੇ ਉਸ ਤੋਂ ਵੱਧ ਭਰਤੀਆਂ ਜਾਰੀ ਕਰਤੀਆਂ ਪਰਚੀਆਂ ਪੰਜ ਮੈਮਰੀ ਕਮੇਟੀ ਨੇ ਤੇ 15 ਲੱਖ ਭਰਤੀ ਹੋ ਕੇ ਵਾਪਸ ਆ ਗਈ ਤੇ ਤੁਸੀਂ ਸਥਿਤੀ ਦਾ ਅੰਦਾਜ਼ਾ ਲੈ ਲਓ ਕਿ ਜਿਹੜੀਆਂ 18 ਲੱਖ ਬਾਦਲ ਕਿਆਂ ਨੂੰ ਪਈਆਂ ਨੇ ਆ ਜਿਹੜੀ 15 ਲੱਖ ਹੋ ਚੁੱਕੀ ਉਹ 18 ਲੱਖ ਵਾਲੇ ਕਿੰਨੇ ਵਿਅਕਤੀ ਨੇ ਇਹਦਾ ਮਤਲਬ ਹੈ ਤੁਸੀਂ ਇਹਦੇ ਨਾਲ 27 ਜੋੜੋ ਬਿਲਕੁਲ ਠੀਕ ਗੱਲ ਹੈ ਜਿਹੜੇ ਜਿਹੜਾ ਬਾਦਲ ਤੜਾ ਉਹਦੇ ਲਈ ਸਭ ਤੋਂ ਵੱਡਾ ਚੈਲੰਜ ਇਹ ਨਹੀਂ ਕਿ ਗਿਆਨੀ ਹਰਪੀ ਸਿੰਘ ਨੂੰ ਭੰਡਣਾ ਹੈ ਚੰਦੂ ਮਾਦਰਾ ਨੇ ਕੁਛ ਕਹਿਤਾ ਚੰਦੂ ਮਾਦਰਾ ਦਾ ਆਪ ਤੁਹਾਡੇ ਨਾਲ ਹੀ ਰਿਹਾ ਉਥੇ ਫਸੀਲ ਦੇ ਉੱਤੇ ਸਦਾ ਭੁਗਤੀ ਹੈ ਸੋ ਚੰਦੂ ਮਾਦਰਾ ਵੀ ਜਿਹੜੀ ਗੱਲ ਉਹਨਾਂ ਨੇ ਮੰਚਾਂ ਤੇ ਕੀਤੀ ਸੋ ਮੈਨੂੰ ਲੱਗਦਾ ਹੈ ਪੰਜ ਮੈਂਬਰੀ ਕਮੇਟੀ ਨੂੰ ਗਿਆਨੀ ਹਰਪੀ ਸਿੰਘ ਨੂੰ ਜਿਨੀ ਉਹਨਾਂ ਦੇ ਨਾਲ ਦੀ ਲੀਡਰਸ਼ਿਪ ਹੈ ਭਾਵੇਂ ਚੰਦੂ ਮਾਦਰਾ ਸਾਹਿਬ ਹੈ ਤੇ ਭਾਵੇਂ ਰਖੜਾ ਸਾਹਿਬ ਹੈ ਤੇ ਭਾਵੇਂ ਦੂਜੇ ਨੇ ਜਿਵੇਂ ਰਖੜਾ ਸਾਹਿਬ ਵੀ ਪਹਿਲਾਂ ਹੀ ਕਹਿ ਗਏ ਕਿ ਜੀ ਅਸੀਂ ਤਾਂ ਤੈਅ ਕਰਿਆ ਗਿਆ ਨਹੀਂ ਹਰਪ੍ਰੀਤ ਨੂੰ ਬਣਾਵਾਂਗੇ ਅਸਲ ਦੇ ਵਿੱਚ ਇਹ ਲੀਡਰ ਤਾਂ ਬਣ ਗਏ ਅਕਾਲੀ ਵੀ ਨਹੀਂ ਪੁਰਾਣੇ ਸਮਿਆਂ ਚ ਇਹਨਾਂ ਨੇ ਸੰਘਰਸ਼ ਵੀ ਕੀਤੇ ਨੇ ਰਖੜਾ ਸਾਹਿਬ ਦੀ ਬਾਦਲ ਨਾਲ ਨੇੜਤਾ ਸੀ ਲੇਕਿਨ ਇਹ ਬਹੁਤ ਸਾਰੀਆਂ ਜ਼ਮੀਨੀ ਹਕੀਕਤਾਂ ਤੇ ਲੋਕ ਮਾਨਸਿਕਤਾ ਨੂੰ ਸਮਝ ਨਹੀਂ ਪਾਰੇ ਮੈਂ ਕਹੂੰਗਾ ਭੰਦੇ ਸ਼ਰੀਫ ਨੇ ਰਖੜਾ ਸਾਹਿਬ ਵੀ ਬੜੇ ਸਾਬੂ ਵਿਅਕਤੀ ਨੇ ਚੰਦੂ ਮਾਜਰਾ ਸਾਹਿਬ ਵੀ ਬਹੁਤ ਵੱਡਾ ਸੰਘਰਸ਼ ਅਕਾਲੀ ਸਿਆਸਤ ਚ ਉਹਨਾਂ ਦਾ ਰਿਹਾ ਹੈ ਲਗਣਿਕ ਸਮੇ ਬਾਦ ਨਾ ਸੰਦੀਪ ਜੀ ਇੱਕ ਸਮੇ ਬਾਦ ਜਿਹੜੀ ਨੌਜਵਾਨ ਪੀੜੀ ਹੁੰਦੀ ਹੈ ਨਾ ਉਹਦੇ ਤੋਂ ਸਿੱਖਣ ਦੀ ਲੋੜ ਪੈਂਦੀ ਹੈ ਅੱਜ ਜੇ ਤੁਸੀਂ ਕਹੋ ਵੀ ਸਾਡੇ ਸਕੂਲਾਂ ਚ ਪੜਨ ਵਾਲੇ ਬੱਚੇ ਉਹਨਾਂ ਨੂੰ ਪਤਾ ਹੀ ਕੁਝ ਨਹੀਂ ਬਹੁਤ ਸਾਰੀਆਂ ਗੱਲਾਂ ਉਹ ਸਾਡੇ ਨਾਲੋਂ ਜ਼ਿਆਦਾ ਚੰਗੀ ਤਰ੍ਹਾਂ ਸਮਝਦੇ ਨੇ ਭਾਵੇਂ ਤਕਨੀਕ ਤੇ ਭਾਵੇਂ ਲੋਕ ਮਾਨ ਸਿਕਤਾ ਸੋ ਵੱਡੇ ਵੱਡੇ ਲੀਡਰਾਂ ਨੂੰ ਇਹ ਗੱਲ ਕੱਢ ਕੇ ਆਪਣੇ ਦਿਮਾਗ ਚੋਂ ਕਿ ਅਸੀਂ ਬਹੁਤ ਵੱਡੇ ਆ ਨੰਗੇ ਪੈਰੀ ਤੁਰਨ ਦੀ ਲੋੜ ਹੈ ਪੰਜਾਬ ਦੀ ਸਿਆਸਤ ਲਈ ਜਿਨ੍ਹਾਂ ਨੇ ਪੰਥਕ ਸਿਆਸਤ ਕਰਨੀ ਹੈ ਸੋ ਪੰਥਕ ਸਿਆਸਤ ਕਰਨ ਵਾਲੇ ਤਾਂ ਨਿਮਕੇ ਚੱਲਣ ਔਰ ਪੰਜਾਬ ਦੇ ਮੁੱਦਿਆਂ ਤੇ ਆ ਜਾਣ ਚੰਦੂ ਮਾਜਰਾ ਸਾਹਿਬ ਵੀ ਰਖੜਾ ਸਾਹਿਬ ਵੀ ਬੀਬੀ ਜਗੀਰ ਕੌਰ ਵੀ ਉਹਨਾਂ ਦੀ ਮੀਟਿੰਗ ਵੀ ਚੱਲ ਰਹੀ ਹੈ ਜਦੋਂ ਅਸੀਂ ਇਹ ਪ੍ਰੋਗਰਾਮ ਕਰ ਰਹੇ ਹਾਂ ਉਹ ਮੀਟਿੰਗ ਇਸਤਰੀ ਅਕਾਲੀ ਦਲ ਦੀ ਜੋ ਹੋਏਗਾ ਆਪਾਂ ਗੱਲ ਸਾਂਝੀ ਕਰਾਂਗੇ ਸੋ ਮੇਰਾ ਇਹ ਮੰਨਣਾ ਹੈ ਸਤਿ ਜੀ ਕਿ ਗਿਆਨੀ ਹਰਪ੍ਰੀਤ ਪੰਜ ਮੈਂਬਰੀ ਕਮੇਟੀ ਚੰਦੂ ਮਾਜਰਾ ਰਖੜਾ ਸਾਹਿਬ ਇਹਨਾਂ ਨੂੰ ਨਾ ਪੰਜਾਬ ਦੇ ਮੁੱਦਿਆਂ ਤੇ ਅੱਗੇ ਵਧਦੇ ਰਹਿਣਾ ਚਾਹੀਦਾ ਲੋਕਾਂ 'ਚ ਮਿਲਣ ਪਿੰਡ ਪਿੰਡ ਜਾਣ ਆਪਣਾ ਏਜੰਡਾ ਲੈ ਕੇ ਜਾਣ ਪੰਥਕ ਏਜੰਡਾ ਲੈ ਕੇ ਜਾਣ ਲੋਕਾਂ ਨੂੰ ਦੱਸਣ ਕਿ ਅਸੀਂ ਸਮਝੌਤਾ ਨਹੀਂ ਕਰਨਾ ਚਾਹੁੰਦੇ ਸਾਨੂੰ ਵੋਟਾਂ ਪਾਓ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਫਿਲਾਸਫੀ ਤੇ ਅੱਗੇ ਵਧਾਂਗੇ ਇਹ ਛੋਟੀਆਂ ਮੋਟੀਆਂ ਗੱਲਾਂ ਕਰਨ ਦੀ ਲੋੜ ਨਹੀਂ ਤੇ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਬਾਦਲ ਨੂੰ ਵੀ ਇਹੀ ਚਾਹੀਦਾ ਹੈ ਕਿ ਉਹ ਲੋਕਾਂ 'ਚ ਜਾਣ ਤੇ ਲੋਕਾਂ ਕੋਲੋਂ ਵੀ ਗਲਤੀ ਮੰਨਣ ਵੀ ਅਸੀਂ ਚੰਡੀਗੜ੍ਹ ਪੰਜਾਬ ਨੂੰ ਨਹੀਂ ਦਵਾ ਸਕਿਆ ਅੱਜ ਤੱਕ ਤੇ ਹੁਣ ਜਿਹੜਾ प्रकाश सिंह बादल ਪੰਜ ਵਾਰੀ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਨੇ ਬਣਾਇਆ ਹੈ ਉਹ ਕਿਉਂ ਬਣਾਇਆ ਜਿਹੜੀਆਂ ਅੱਜ ਸੁਖਵੀਰ ਬਾਦਲ ਕਹਿ ਰਿਹਾ ਹੈ ਵੀ ਸਾਡੀ ਸਰਕਾਰ ਨੂੰ ਤਾਕਤ ਦੇ ਦਿਓ ਅਸੀਂ ਇਹ ਮੰਗਾਂ ਤੇ ਪਹਿਰਾ ਦੇਵਾਂਗੇ ਅਸੀਂ ਪਹਿਰੇਦਾਰ ਹਾਂ ਸਾਰੇ ਜੀ ਆਪਾਂ ਸਿਰਫ ਪਹਿਰੇ ਹੀ ਦੇਣੇ ਨੇ ਮਤਲਬ ਆਪਾਂ ਆਪਣੇ ਘਰੇ ਲੁੱਟ ਹੋ ਜੇ ਸੰਦੀਪ ਜੀ ਆਪਣਾ ਸਾਰਾ ਕੁਝ ਲੁੱਟਿਆ ਜਾਵੇ ਕੀ ਆਪਾਂ ਲੱਭਣ ਦੀ بجائے ਸਮਾਨ ਵਾਪਸ ਮੜਵਾਉਣ ਦੀ بجائے ਆਪਾਂ ਕਹੀਏ ਜੀ ਆਪਾਂ ਹੁਣ ਪਹਿਰਾ ਦੇਣਾ ਆਪਾਂ ਹੁਣ ਕਿਸੇ ਨੂੰ ਅੰਦਰ ਨਹੀਂ ਵੜਨ ਦੇਣਾ ਇਹ ਕਿਹੜੀ ਸਿਆਣਪ ਹੋਈ ਸੋ ਜਦੋਂ 5 ਸਾਲ ਬਾਦਲਾਂ ਦੀ ਸਰਕਾਰ ਬਣਾਈ ਪੰਜਾਬ ਦੇ ਲੋਕਾਂ ਨੇ ਉਹ ਪਹਿਰਾ ਦੇਣ ਨੂੰ ਥੋੜੀ ਬਣਵਾਈ ਉਹ ਤਾਂ ਇਹ ਬਣਵਾਈ ਸੀ ਵੀ ਜਿਹੜਾ ਕੁਝ ਸਾਡਾ ਲੁੱਟਿਆ ਗਿਆ ਪੰਜਾਬ ਦਾ ਭਾਈ ਮੜਵਾ ਕੇ ਲਿਆਓ ਬਾਦਲਾਂ ਨੂੰ ਲੋਕਾਂ ਚ ਜਾ ਕੇ ਇਹ ਦੱਸਣ ਦੀ ਲੋੜ ਹੈ ਵੀ ਅਸੀਂ ਕੀ ਮੜਵਾ ਕੇ ਲਿਆਏ ਤੇ ਕੀ ਕੀ ਰਹਿੰਦਾ ਸਾਡਾ ਸਾਡੇ ਪੰਜਾਬੀ ਪੂਰੇ ਇਲਾਕੇ ਚਲੇ ਗਏ ਲੁੱਟੇ ਹੀ ਗਏ ਨਾ ਬੀਬੀ ਇੰਦਰਾ ਗਾਂਧੀ ਨੇ ਪਾਣੀਆਂ ਦੇ ਅਧਿਕਾਰ ਖੋਲੇ ਬਿਜਲੀ ਦੇ ਉੱਤੇ ਸਾਡਾ ਕੰਟਰੋਲ ਖਤਮ ਹੋ ਗਿਆ ਹੁਣ ਆ ਭਾਖੜਾ ਡੈਮ ਭਾਖੜਾ ਡੈਮ ਤੇ ਕਹਿੰਦੇ ਫੋਰਸ ਵੀ ਕੇਂਦਰੀ ਭੇਜੂਗਾ ਤੇ ਜੇ ਰੋਜ਼ਗਾਰ ਦੇਣਾ ਹੈ ਤੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੂੰ ਹੀ ਤਣਾਅ ਕਰ ਦਿਓ ਭਾਈ ਸਾਡੇ ਮੁੰਡੇ ਹੋਰ ਭਰਤੀ ਕਰ ਲਓ ਮੁੱਦੇ ਦਾ ਪੰਜਾਬ ਦੇ ਇਹ ਹੈ ਬੇਰੋਜ਼ਗਾਰੀ ਮੁੱਦਾ ਹੈ ਅਸੀਂ ਰੋਜ਼ਗਾਰ ਵੱਧ ਤੋਂ ਵੱਧ ਕਿਵੇਂ ਪੈਦਾ ਕਰਨਾ ਹੈ ਹੁਣ ਸੁਖਬੀਰ ਵਿਕਾਸਪੁਰਸ਼ ਹੈ ਸੁਖਬੀਰ ਉਦਯੋਗ ਮੰਤਰੀ ਵੀ ਰਿਹਾ ਰਾਜ ਦਾ ਕੇਂਦਰ ਚ 7 ਤੋਂ ਲੈ ਕੇ 17 ਤੱਕ ਡਿਪਟੀ ਮੁੱਖ ਮੰਤਰੀ ਵਿੱਚ ਵਿੱਚ ਰਿਹਾ ਹੈ ਪ੍ਰਧਾਨ ਰਿਹਾ ਸ਼ੋਮਨੀ ਅਕਾਲੀ ਦਲ ਦਾ ਤੁਸੀਂ ਮੈਨੂੰ ਦੱਸੋ ਪੰਜਾਬ ਚ ਕਿਹੜੇ ਉਦਯੋਗ ਆਏ ਨੇ ਆ ਬਠਿੰਡਾ ਰੈਫਾਇਨਰੀ ਤੋਂ ਬਿਨਾ ਇੱਕ ਅੱਧੇ ਯੂਨਿਟ ਤੋਂ ਬਿਨਾ ਕੋਈ ਨਹੀਂ ਆਇਆ ਪੰਜਾਬ 'ਚ ਤੁਸੀਂ ਦੱਸੋ ਨਾ ਸੰਦੀਪ ਜੀ ਕਿ ਕਿਹੜੀ ਉਦਯੋਗਿਕ ਕ੍ਰਾਂਤੀ ਆ ਗਈ ਪੰਜਾਬ 'ਚ ਜਿਹੜੀ ਇਹ ਹੁਣ ਲਿਆਉਣਗੇ ਜਿਹੜਾ ਕੰਮ ਅੱਜ ਤੱਕ ਨਹੀਂ ਹੋਇਆ ਦੇਖੋ ਇਹ ਪੁਰਾਣੀ ਕਹਾਵਤ ਹੈ ਜਦੋਂ ਗੱਡੇ ਦੇ ਟਾਇਰ ਘਸ ਜਾਂਦੇ ਆ ਨਾ ਸੰਦੀਪ ਜੀ ਪੁਰਾਣੇ ਬਜ਼ੁਰਗ ਉਹਤੇ ਲੋਡ ਨਹੀਂ ਸੀ ਜ਼ਿਆਦਾ ਪਾਉਂਦੇ ਗੱਡੇ ਦੇ ਟਾਇਰ ਘਸ ਜਾਂਦੇ ਨੇ ਜਾਂ ਤਾਂ ਟਾਇਰ ਨਵੇਂ ਪਾਓ ਨਹੀਂ ਤਾਂ ਗੱਡੇ ਨੂੰ ਖੂੰਜੇ ਚ ਲਾ ਲਓ ਤੇ ਉਹਦੇ 'ਚ ਬਚਿਆ ਬਚਾਇਆ ਸਮਾਨ ਜਿਹੜਾ ਉਹ ਰੱਖੀ ਚੱਲੋ ਹੋਰ ਨੀ ਤਾਂ ਪੱਠੀਆਂ ਦੀ ਪੰਡ ਰੱਖ ਲਓ ਭਾਈ ਵੀ ਮਿੱਡੇ-ਮੁੱਡੇ ਨਾ ਪੈ ਜੇ ਥੱਲੇ ਨਾ ਸੁੱਟੋ ਅੱਜ ਕੱਲ ਤਾਂ ਖੁਰਲੀਆਂ ਸਾਫ਼ ਐ ਸਟੀਲ ਦੀਆਂ ਖੁਰਲੀਆਂ ਵੀ ਆਉਣ ਲੱਗੀਆਂ ਹੁਣ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਬਾਦਲ ਦਾ ਧੜਾ ਹੁਣੇ ਵਿਕਾਸ ਦੇ ਨਾਂ ਤੇ ਵੋਟਾਂ ਮੰਗ ਰਹੇ ਨੇ ਅੱਜ ਤੱਕ ਪੰਜਾਬ ਦੇ ਅਸਲ ਮੁੱਦਿਆਂ ਤੇ ਕੋਈ ਜਿੱਤ ਹਾਸਲ ਨਹੀਂ ਕੀਤੀ ਸੋ ਇਹਨਾਂ ਨੂੰ ਲੋਕਾਂ 'ਚ ਜਾਣਾ ਚਾਹੀਦਾ ਹੁਣ ਗੱਲ ਇਹ ਆ ਸੰਦੀਪ ਜੀ ਜ਼ਮਾਨਤਾਂ ਕਿਉਂ ਜ਼ਬਤ ਹੁੰਦੀਆਂ ਨੇ ਇਸੇ ਕਰਕੇ ਜ਼ਬਤ ਹੁੰਦੀਆਂ ਨੇ ਨਾ ਦੱਸ ਜਿਹੜਾ 2 ਦਸੰਬਰ ਨੂੰ ਫੈਸਲਾ ਆਇਆ ਸੀ ਉਹ ਇਸੇ ਕਰਕੇ ਆਇਆ ਸੀ ਨਾ ਵੀ ਜ਼ਮਾਨਤਾਂ ਬਾਰ ਬਾਰ ਜ਼ਬਤ ਹੋ ਰਹੀਆਂ ਲੋਕਾਂ ਨੇ ਨਕਾਰ ਦਿੱਤਾ ਬਿਲਕੁਲ ਕੌਮ ਦੇ ਜੱਥੇਦਾਰ ਇਸ ਗੱਲ ਤੋਂ ਚਿੰਤਤ ਸੀ ਕਿ ਸ਼ਰੂਮਨੀ ਅਕਾਲੀ ਦਲ ਜਿਹੜੀ ਨਮੈਂਦਾ ਜਮਾਤ ਹੈ ਸਿੱਖਾਂ ਦੀ ਉਹਦੀਆਂ ਜ਼ਮਾਨਤਾਂ ਜ਼ਬਤ ਹੋਈ ਜਾਂਦਾ ਹੈ ਜਾਂਦੀਆਂ ਨੇ ਤੇ ਦਿੱਲੀ ਵਾਲੇ ਜਿਹੜੇ ਪਾਰਟੀ ਬਣਾਉਂਦੇ ਨੇ ਦਿੱਲੀ ਵਾਲੇ ਉਹ ਪੰਜਾਬ ਤੇ ਜਿੱਥੇ-ਜਿੱਥੇ ਸਰਕਾਰਾਂ ਬਣਾਈ ਜਾਂਦੇ ਨੇ ਤੇ ਸਾਡੀ ਖੇਤਰੀ ਪਾਰਟੀ ਦੀ ਹیثیت ਕੀ ਰਹਗੀ ਪੋਲੀਟੀਕਲ ਇਸੇ ਕਰਕੇ ਉਭਾਰ ਲਿਆ ਗਿਆਨੀ ਹਰਪ੍ਰੀਤ ਸਿੰਘ ਔਰ ਪੰਜ ਮੈਂਬਰੀ ਕਮੇਟੀ ਵਾਲਿਆਂ ਨੇ ਮਨਪ੍ਰੀਤ ਢਿਆਲੀ ਨੇ ਕਿਉਂ ਛੱਡਿਆ ਬਾਦਲਾਂ ਦਾ ਸਾਥ ਮਨਪ੍ਰੀਤ ਢਿਆਲੀ ਕਹਿੰਦਾ ਮੈਂ 19 ਦਿਨ ਤੱਕ ਸਰਗਰਮ ਸਿਆਸਤ ਚ ਨਹੀਂ ਆਉਂਦਾ ਜਦ ਤੱਕ ਤੁਸੀਂ ਝੁੰਡਾ ਕਮੇਟੀ ਨਹੀਂ ਲਾਗੂ ਕਰਦੇ ਜਦੋਂ ਤੱਕ ਤੁਸੀਂ ਲੋਕਾਂ ਨੂੰ ਪੁਨਰ ਸੰਜੀਤ ਹੋਏ ਆਕਾਲੀ ਦਲ ਨੇ ਆਪਣੇ ਏਜੰਡੇ ਚ ਵੀ ਸ਼ਾਮਲ ਕੀਤਾ ਕਿ ਝੁੰਡਾ ਕਮੇਟੀ ਦੀਆਂ ਜਿਹੜੀਆਂ ਸਫਾਰਸ਼ਾਂ ਉਹਨਾਂ ਨੂੰ ਲਾਗੂ ਕਰਾਂਗੇ ਉਦੋਂ ਉਹਨਾਂ ਨੇ ਸੰਗਠਨ 'ਚ ਵੀ ਲਾਗੂ ਕਰ ਦਿੱਤੀ। ਸੋ ਮੇਰੇ ਕਹਿਣ ਦਾ ਮਤਲਬ ਹੈ ਸੰਦੀਪ ਜੀ ਕਿ ਜਿਹੜੀ ਸਿਆਸਤ ਤੇ ਸ਼ਰੋਮਣੀ ਅਕਾਲੀ ਦਲ ਤੁਰ ਰਿਹਾ ਬਾਦਲ ਛੜਾ ਇਸ ਸਿਆਸਤ ਦੇ ਵਿੱਚ ਉਹਨਾਂ ਨੂੰ ਬਹੁਤਾ ਕੁਝ ਲੱਭਣਾ ਨਹੀਂ ਕਿਉਂਕਿ ਅੱਜ ਦੀ ਸਿਆਸਤ ਦੂਸਰੇ ਦੀ ਲਕੀਰ ਮੇਟੇਨ ਵਾਲੀ ਨਹੀਂ ਹੈ ਅੱਜ ਦੀ ਸਿਆਸਤ ਹੈ ਆਪਣੀ ਲਕੀਰ ਵੱਡੀ ਕਰਨ ਵਾਲੀ ਸੋ ਬਾਦਲਾਂ ਨੂੰ ਇਹ ਚਾਹੀਦਾ ਹੈ ਕਿ ਆਪਣੀ ਲਕੀਰ ਵੱਡੀ ਕਰਨ ਔਰ ਬਿਕਰਮ ਸਿੰਘ ਮਜੀਠੀਆ ਦੇ ਹੱਕ 'ਚ ਡੱਟ ਕੇ ਲੜਾਈ ਲੜਨ ਕਿਉਂਕਿ ਮਜੀਠੀਆ ਨੂੰ ਤਾਂ ਕਹਿੰਦੇ ਮਿਲਣ ਵੀ ਨਹੀਂ ਦਿੰਦੇ ਸਰਕਾਰ ਵਾਲੇ ਹੁਣ ਜੇ ਵਿਕਰਮ ਜੀਠੀਏ ਨੂੰ ਮਿਲਣ ਚ ਕਾਬਯਾਬ ਨਹੀਂ ਹੋ ਰੇ ਤੇ ਫਿਰ ਪੰਜਾਬ ਦੇ ਮਸਲੇ ਕੀ ਹੱਲ ਕਰਾਉਣਗੇ ਘਰ ਦਾ ਮਸਲਾ ਨਹੀਂ ਹੱਲ ਹੋ ਰਿਹਾ ਇਹ ਗੱਲ ਸਮਝਣ ਵਾਲੀ ਹੈ ਇਹਦਾ ਮਤਲਬ ਇਹ ਹੈ ਕਿ ਲੀਡਰ ਵਿਰੋਧੀ ਧਿਰ ਵਾਲੇ ਜਿੰਨੇ ਮਰਜੀ ਵੱਡੇ ਵੱਡੇ ਖੁਰਚਣਿਆਂ ਦੀਆਂ ਗੱਲਾਂ ਕਰੀ ਜਾਣ ਤੇ ਜਿਹੜਾ ਇਹਨਾਂ ਦਾ ਖੁਰਚਣੇ ਵਾਲਾ ਲੀਡਰ ਸੀ ਤੇ ਫਿਰ ਉਹ ਮਿਲ ਕੇ ਆਵੇ ਵਿਕਰਮ ਜੀਠੀਏ ਨੂੰ ਬਿਲਕੁਲ ज्ञानी हरप्रीत सिंह ਨੂੰ ਤਾਂ ਕਹਿੰਦਾ ਸੀ ਵੀ ਖੁਰਚਣਾ ਫੇਰਾਂਗੇ ਨਾ ਉੱਠਣ ਜੋਗਾ ਨਾ ਬਹਿਣ ਜੋਗਾ ਜਿਹੜਾ ਦੂਜੇ ਪਾਸੇ ਨੂੰ ਖੁਰਚਣੇ ਦੀ ਆਵਾਜ਼ ਕੱਢੇ ਤੇ ਫੇਰ ਸਮਝ ਆਊਗਾ ਵੀ ਸ਼੍ਰੋਮਣੀ ਅਕਾਲੀ ਦਲ ਦੇ ਪੰਥਕ ਲੀਡਰ ਖੜੇ ਕਿੱਥੇ ਨੇ ਸੋ ਵਿਕਰਮ ਜੀ ਮਜੀਠੀਏ ਨਾਲ ਮੁਲਾਕਾਤ ਨਹੀਂ ਹੋ ਰਹੀ ਕਿਸੇ ਲੀਡਰ ਦੀ ਹਰ ਲੀਡਰ ਬਾਹਰ ਆ ਕੇ ਕਹਿ ਦਿੰਦਾ ਵੀ ਸਾਡੇ ਨਾਲ ਐਡਾ ੱਤਕਾ ਜੀ ਮੁਲਾਕਾਤ ਨਹੀਂ ਕਰਨ ਦਿੰਦੇ ਜੀ ਤੇ ਤੁਸੀਂ ਕੀਤਾ ਕੀ ਹੈ ਅੱਛਾ ਜਦੋਂ ਸੱਤਾ 'ਚ ਸੀ ਜਦੋਂ ਜ਼ਿੰਮੇਦਾਰੀ ਸੀ ਬੇਅਦਬੀ ਦੇ ਮਾਮਲਿਆਂ ਦੇ ਇਨਸਾਫ ਦੇਣ ਦੀ ਉਦੋਂ ਕਹਿੰਦੇ ਜੀ ਅਸੀਂ ਤਾਂ ਦੇਣ ਨੂੰ ਤਿਆਰ ਸੀ ਕਾਂਗਰਸ ਵਾਲਿਆਂ ਨੇ ਆਮ ਆਦਮੀ ਪਾਰਟੀ ਵਾਲਿਆਂ ਨੇ ਰਾਜਨੀਤੀ ਕੀਤੀ ਉਦੋਂ ਤਾਂ ਨਹੀਂ ਇਹ ਕੁਝ ਕਰ ਸਕੇ ਕਿਉਂਕਿ ਇਹ ਸੱਤਾ 'ਚ ਸੀ ਹੁਣ ਬਿਕਰਮ ਜੀ ਜਿੱਥੇ ਨਾ ਤਾਂ ਨਹੀਂ ਮੁਲਾਕਾਤ ਕਰ 파ਰੇ ਕਿਉਂਕਿ ਇਹ ਵਿਰੋਧੀ ਧਿਰ 'ਚ ਨੇ ਤੇ ਫਿਰ ਇਹ ਕਰਨਗੇ ਕਦੋਂ ਕੰਮ ਸੋ ਇਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਤੇ ਚੰਦੂ ਮਾਜਰਾ ਸਾਹਿਬ ਤੇ એનર્ਜੀ ਵੇਸਟ ਕਰਨ ਦੀ ਬਜਾਏ ਅੱਛਾ ਮੈਨੂੰ ਕੋਈ ਸ਼ੌਂਕ ਨਹੀਂ ਕਿ ਮੈਂ ਵਾਰ-ਵਾਰ ਖੁਰਚਣਿਆਂ ਦਾ ਜ਼ਿਕਰ ਕਰਾਂ ਇਹ ਆਪ ਹੀ ਖੁਰਚਣਿਆਂ ਦਾ ਜ਼ਿਕਰ ਕਰਦੇ ਨੇ ਹਰ ਮੰਚ ਤੇ ਹਾਂ ਅਸੀਂ ਤਾਂ ਜੋ ਗੱਲ ਸੁਣਦੇ ਹਾਂ ਸਮਾਜਿਕ ਵਰਤਾਰੇ ਚ ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਪਿਆਰ ਕਰਨ ਵਾਲੇ ਲੋਕ ਗਿਆਨੀ ਹਰਪ੍ਰੀਤ ਸਿੰਘ ਨੂੰ ਪਸੰਦ ਕਰਨ ਵਾਲੇ ਲੋਕ ਉਹ ਸਾਰੇ ਦਿਲੋਂ ਬੜੇ ਦੁਖੀ ਨੇ ਮਯੂਸ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਪੰਥਕ ਲੀਡਰ ਆ ਹੁੰਦੇ ਆ ਸੋ ਇਸ ਕਰਕੇ ਆ ਖਰਚਣਿਆਂ ਖਰਚਣੇ ਵਾਲੀਆਂ ਗੱਲਾਂ ਕਰਕੇ ਇਹ ਚਾਹੁੰਦੇ ਨੇ ਵੀ ਪੰਚ ਦੀਆਂ ਵੋਟਾਂ ਮਿਲ ਜਾਣ ਸੋ ਮੈਨੂੰ ਲੱਗਦਾ ਇਹਨਾਂ ਨੂੰ ਕੋਈ ਵਧੀਆ ਪ੍ਰੋਫੈਸਰ ਪ੍ਰੋਫੈਸਰ ਤੋਂ ਟਿਊਸ਼ਨ ਰੱਖ ਲੈਣ ਕੋਈ ਪੋਲੀਟੀਕਲ ਸਾਇੰਸ ਵਾਲੇ ਪ੍ਰੋਫੈਸਰ ਤੋਂ ਰੱਖ ਲੈਣ ਸਮਾਜਿਕ ਵਰਤਾਰਾ ਕਿਵੇਂ ਸੋਸ਼ਲ ਸਟਡੀਜ਼ ਸਮਾਜਿਕ ਸਾਇੰਸ ਹੋਮ ਸਾਇੰਸ ਇਸ ਤਰ੍ਹਾਂ ਦੇ ਵਿਸ਼ੇ ਜਿਹੜੇ ਲੋਕ ਪੜ੍ਹਾਉਂਦੇ ਨੇ ਪ੍ਰੋਫੈਸਰ ਨੇ ਈ ਉਹਨਾਂ ਕੋਲੋਂ ਆਪਣੀ ਨੌਜਵਾਨ ਲੀਡਰਸ਼ਿਪ ਦੀਆਂ ਟਿਊਸ਼ਨਲ ਤਿਆਸ਼ਨਾ ਰਖਾ ਦੇਣ ਕਲਾਸਾਂ ਲਵਾ ਦੇਣ ਤਾਂ ਕਿ ਉਹਨਾਂ ਨੂੰ ਵੀ ਪਬਲਿਕ ਮੰਚਾਂ ਤੇ ਬੋਲਣ ਦੀ ਜਾਂਚ ਆਵੇ ਉੰਜਨੀ ਸ਼੍ਰੋਮਣੀ ਅਕਾਲੀ ਦਲ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਸ਼੍ਰੋਮਣੀ ਅਕਾਲੀ ਦਲ ਦੀਆਂ ਜ਼ਮਾਨਤਾਂ ਜ਼ਬਤ ਹੋਣ ਦੇ ਪਿੱਛੇ ਕਾਰਨ ਇਹੀ ਰਹੇ ਨੇ ਐਵੇਂ ਨਹੀਂ ਬਦਨਾਮ ਹੋਏ ਐਵੇਂ ਨਹੀਂ ਟਾਬਿਆਂ ਵਾਲੇ ਬਰੈਡਾਂ ਵਾਲੇ ਸੁਰਖੀਆਂ ਚਾਹੇ ਪੰਜਾਬ ਚ ਪਿਛਲੇ ਸਮਿਆਂ ਦੇ ਵਿੱਚ ਬਰੈਡ ਦੀ ਚਰਚਾ ਹੋਈ ਜਾਂਦੀ ਸੀ ਇਹਨਾਂ ਦੀਆਂ ਸਰਕਾਰਾਂ ਵੇਲੇ ਤਾਂ ਟਾਬਿਆਂ ਵਾਲੇ ਟਾਬਿਆਂ ਵਾਲੇ ਦੇਖੀ ਜਾਂਦੇ ਸੀ ਵੀ ਇਹ ਲਾਲ ਬੱਤੀ ਵਾਲੀ ਗੱਡੀ ਚ ਕੌਣ ਆ ਭਾਈ ਇਹ ਮੈਂ ਨਹੀਂ ਗੱਲਾਂ ਕਰ ਰਿਹਾ ਇਹ ਗੱਲਾਂ ਦਾ ਦੌਰ ਲੰਘਿਆ ਜਿਵੇਂ ਪੰਜਾਬ ਚ ਕੇਵਲਾਂ ਤੇ ਕਬਜ਼ੇ ਹੋਏ ਤੇ ਅੱਜ ਇਹ ਮੀਡੀਆ ਦੀ ਆਜ਼ਾਦੀ ਦੀਆਂ ਗੱਲਾਂ ਕਰਦੇ ਨੇ ਮੰਚਾਂ ਤੇ ਇਹ ਵੀ ਕਹਿ ਦਿੰਦੇ ਨੇ ਕਿ ਮੀਡੀਆ ਸਾਡੇ ਖਿਲਾਫ ਚੱਲਦਾ ਤੁਹਾਡੇ ਖਿਲਾਫ ਨਹੀਂ ਚੱਲਦਾ ਭਾਈ ਮੀਡੀਆ ਮੀਡੀਆ ਆਪਣਾ ਕੰਮ ਕਰ ਰਿਹਾ ਸੋ ਇਸ ਕਰਕੇ ਸੰਦੀਪ ਜੀ ਗਿਆਨੀ ਹਰਪ੍ਰੀਤ ਨੂੰ ਜਿੰਨਾ ਟਾਰਗੇਟ ਕਰਨਗੇ ਉਹਨਾਂ ਨਾਲੋਂ ਜ਼ਿਆਦਾ ਸ਼੍ਰੋਮਣੀ ਅਕਾਲੀ ਦਲ ਦਾ ਧੜਾ ਇਹ ਨੁਕਸਾਨ ਚ ਰਹੂਗਾ। ਔਰ ਇਹ ਪੰਜਾਬ ਦੇ ਕਿਸੇ ਮੰਚ ਤੇ ਤੁਸੀਂ ਲੋਕਾਂ ਨਾਲ ਗੱਲਬਾਤ ਕਰੋਗੇ ਤੁਹਾਨੂੰ ਇਸ ਤਰ੍ਹਾਂ ਦੇ ਵਿਚਾਰ ਮਿਲਣਗੇ ਸੋ ਚਾਹੀਦਾ ਇਹ ਹੈ ਸ਼੍ਰੋਮਣੀ ਅਕਾਲੀ ਦਲ ਸੁਖਵੀਰ ਸਿੰਘ ਬਾਦਲ ਹੁਣਾਂ ਵਾਲਾ ਪਾਸਾ ਤੁਸੀਂ ਲੋਕ ਮੁੱਦਿਆਂ ਤੇ ਆਓ ਕਿਸੇ ਪੱਧਰ ਤੇ ਤੁਸੀਂ ਲੜਾਈ ਠੀਕ ਲੜੀ ਐ ਜਿਹੜਾ ਹਾਂ ਲੈਂਡ ਪੁਲਿੰਗ ਦਾ ਮਸਲਾ ਸੀ ਕਿਸੇ ਪੱਧਰ ਤੇ ਉਹ ਲੜਾਈ ਠੀਕ ਲੜੀ ਐ ਪਰ ਉਸ ਤੋਂ ਬਾਅਦ ਹਜੇ ਵੀ ਕਿੰਨੀਆਂ ਸਮੱਸਿਆਵਾਂ ਨੇ ਉਸ ਪਾਸੇ ਧਿਆਨ ਦਿਓ ਪੰਜਾਬ ਦੀ ਜਵਾਨੀ ਨੂੰ ਬਚਾਉਣ ਵਾਲੇ ਪਾਸੇ ਔਰ ਕੇਂਦਰ ਦੇ ਨਾਲ ਜਿਹੜੇ ਪੰਜਾਬ ਦੇ ਮੁੱਦੇ ਨੇ ਉਹਨਾਂ ਤੇ ਲੜੋ ਲੜਨਾ ਤਾਂ ਚਾਹੀਦਾ ਭਾਜਪੀ ਦੇ ਨਾਲ ਸੁਖਵੀਰ ਧੜੇ ਨੂੰ ਇਹ ਲੜੀ ਜਾਂਦੇ ਨੇ ਗਿਆਨੀ ਹਰਪੀਤ ਦੇ ਨਾਲ ਇਹਦੇ ਪਿੱਛੇ ਇੱਕ ਕਾਰਨ ਇਹ ਵੀ ਹੋ ਸਕਦਾ ਹੈ ਸੰਦੀਪ ਜੀ ਕਿ ਪਹਿਲਾਂ ਹੀ ਜ਼ਮਾਨਤਾਂ ਜੱਪਤ ਹੋਈਆਂ ਪਈਆਂ ਸੀ ਪਾਰਲੀਮੈਂਟ 'ਚ 13.5% ਸੀ ਤੇ ਜੇ ਹੁਣ ਪੰਥਕ ਵੋਟ ਜਿਹੜੀ ਹਜੇ ਤਕੜੀ ਦੇ ਨਾਂ ਤੇ ਪੈ ਜਾਂਦੀ ਸੀ ਸ਼੍ਰੋਮਣੀ ਅਕਾਲੀ ਦਲ ਨੂੰ ਜੇ ਉਹ ਵੀ ਪੁਨਰ ਸੁਰਜੀਤ ਅਕਾਲੀ ਦਲ ਵਾਲੇ ਪਾਸੇ ਚਲੀ ਗਈ ਤੇ ਫਿਰ ਇਹਨਾਂ ਕੋਲੇ ਬਚਦਾ ਕੀ ਆ ਮੈਨੂੰ ਇੰਨਾ ਪਤਾ ਹੈ ਕਿ ਜਿਹੜੀ ਪਾਰਟੀ ਸੀ ਨਾ ਓਮ ਪ੍ਰਕਾਸ਼ ਛਟਾਲਾ ਉਹਨਾਂ ਦੀ ਉਹ ਲਗਭਗ ਉਹ ਵੀ ਇੱਕ ਦੋ ਸੀਟਾਂ ਦੀ ਆ ਗਈ ਸੀ ਬਿਲਕੁਲ ਬਿਲਕੁਲ ਉਹ ਵੀ ਸੱਤਾ ਚੋਂ ਬਾਹਰ ਹੀ ਹੈ ਇਸ ਕਰਕੇ ਉਹ ਵੀ ਮੁੱਦਿਆਂ ਤੋਂ ਭਟਕੇ ਸੀ ਇਸ ਕਰਕੇ ਜਦੋਂ ਪਾਰਟੀਆਂ ਦੀ ਡਿਵੀਜ਼ਨ ਹੋ ਜਾਂਦੀ ਹੈ ਜਾਂ ਪਾਰਟੀ ਚੋਂ ਪਾਰਟੀ ਪੁਨਰਜੀਤ ਹੋ ਜਾਂਦੀ ਹੈ ਫਿਰ ਬਹੁਤ ਮਹੱਤਵਪੂਰਨ ਹੈ ਕਿ ਤੁਸੀਂ ਲੋਕ ਮੁੱਦਿਆਂ ਦੀ ਸਿਆਸਤ ਕਰੋ ਤੁਸੀਂ ਨਿੱਜੀ ਦੂਸ਼ਣਵਾਦੀਆਂ ਦੀ ਸਿਆਸਤ ਨਾ ਕਰੋ ਇਹਦੇ ਚੀ ਲੋਕ ਤੁਹਾਡੇ ਨਾਲ ਚੱਲ ਸਕਦੇ ਨੇ ਨਹੀਂ ਤਾਂ ਹੋਰ ਕੋਈ ਇਹਦਾ ਬਦਲ ਮੈਨੂੰ ਨਜ਼ਰ ਨਹੀਂ ਆਉਂਦਾ ਟੰਡਲਾ ਸਾਹਿਬ ਦੂਜੇ ਪਾਸੇ ਭਾਜਪਾ ਤੇ ਆਮ ਆਦਮੀ ਪਾਰਟੀ ਆਹਮੋ ਸਾਹਮਣੇ ਹੋਏ ਆ ਪੰਜਾਬ ਦੇ ਵਿੱਚ ਇੱਕ ਦੂਜੇ ਦੇ ਲੀਡਰਾਂ ਨੂੰ ਫੜ ਕੇ ਜਿਹੜਾ ਉਹ ਪੁਲਿਸ ਫੜ ਕੇ ਲੈ ਜਾਂਦੀ ਹੈ ਡਿਟੇਨ ਕਰਦੀ ਹੈ ਭਾਜਪਾ ਵਾਲੇ ਕਹਿੰਦੇ ਵੀ ਅਸੀਂ ਤੇ ਸਕੀਮ ਸਮਝਾ ਰਹੇ ਆ ਜਿਹੜੀ ਕੇਂਦਰ ਨੇ ਗਰੀਬਾਂ ਵਾਸਤੇ ਲਾਗੂ ਕੀਤੀ ਹੋਈ ਆ ਵੀ ਅਸੀਂ ਤਾਂ ਪੁੱਛਦੇ ਪਏ ਆ ਵੀ ਕੀ ਤੁਹਾਨੂੰ ਉਹਦਾ ਲਾਭ ਮਿਲਦਾ ਦੇਖੋ ਭਾਰਤੀ ਜਨਤਾ ਪਾਰਟੀ ਵੀ ਪਿੰਡ ਪਿੰਡ ਜਾ ਰਹੀ ਆ ਉਹਨਾਂ ਨੂੰ ਵੀ ਪਤਾ ਹੈ ਕਿ ਪੰਜ ਮੈਂਬਰੀ ਕਮੇਟੀ ਦੀ ਭਰਤੀ ਦਾ ਬਹੁਤ ਵੱਡਾ ਪ੍ਰਭਾਵ ਗਿਆ ਹੈ ਅਸੀਂ ਪਿੱਛੇ ਨਾ ਰਹਿ ਜਾਈਏ ਅਸੀਂ ਵੀ ਜਿੰਨਾ ਹਿੱਸਾ ਵੋਟ ਦਾ ਸਾਡੇ ਕੋਲੇ ਆਉਂਦਾ ਹੈ ਅਸੀਂ ਲੈ ਲੀਏ ਔਰ ਭਾਰਤੀ ਜਨਤਾ ਪਾਰਟੀ ਨੂੰ ਇਹ ਵੀ ਪਤਾ ਹੈ ਕਿ ਬਾਦਲ ਧੜੇ ਦੀ ਪੋਜੀਸ਼ਨ ਪੋਲਿਟੀਕਲ ਤੌਰ ਤੇ ਬਹੁਤ ਖਰਾਬ ਹੈ ਖਰਾਬ ਹੈ ਲੋਕ ਉਹਨਾਂ ਦੇ ਵੀ ਖਿਲਾਫ ਹੈ ਤੇ ਅਸੀਂ ਲਾਹਾ ਲੈ ਜਾਈਏ ਤੇ ਜਿਹੜੀਆਂ ਵੋਟਾਂ 24 ਚ ਜਾਂ 22 ਚ ਸਾਨੂੰ ਨਹੀਂ ਪਈਆਂ ਘਟੋ ਘਟ ਸਾਨੂੰ ਇਸ ਵਾਰ ਪੈ ਜਾਣ ਇਸ ਕਰਕੇ ਭਾਰਤੀ ਜਨਤਾ ਪਾਰਟੀ ਨੇ ਵੀ ਪੂਰਾ ਜੋਰ ਲਾਇਆ ਹੋਇਆ ਹੈ ਹੁਣ ਉਹ ਥਾਂ ਥਾਂ ਦੇ ਉੱਤੇ ਆਪਣੇ ਕੈਂਪ ਲਾ ਰਹੇ ਨੇ ਔਰ ਉਹਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਜਿਹੜੇ ਕੈਂਪ ਲਾਉਨੇ ਆ ਇਹ ਕੈਂਪ ਕਾਨੂੰਨੀ ਤੌਰ ਦੇ ਉੱਤੇ ਅਸੀਂ ਲਾ ਸਕਦੇ ਆ ਸਾਡੇ ਜਿਹੜੇ ਵੀ ਕਾਰਜਕਰਤਾ ਲਾਉਂਦੇ ਨੇ ਉਹ ਬਕਾਇਦਾ ਨਿਯਮਾਂ ਦੇ ਤਹਿਤ ਇਹਨਾਂ ਕੈਂਪਾਂ ਦਾ ਪ੍ਰਬੰਧ ਕਰਦੇ ਨੇ ਤੇ ਲੋਕਾਂ ਨੂੰ ਜਾਗਰੂਕ ਕਰਦੇ ਨੇ ਸਰਕਾਰ ਵਾਲੇ ਪਾਸਿਓਂ ਮੈਂ ਬਿਆਨ ਸੁਣ ਰਿਹਾ ਸੀ ਬਲਤੇਜ ਪੰਨੂ ਉਹ ਕਹਿੰਦੇ ਬੀਜੇਪੀ ਦੇ ਲੀਡਰ ਜਦੋਂ ਵੱਖ-ਵੱਖ ਸਕੀਮਾਂ ਦਾ ਡਾਟਾ ਇਕੱਠਾ ਕਰਦੇ ਨੇ ਉਹ ਕਰ ਨਹੀਂ ਸਕਦੇ ਉਹ ਆਧਾਰ ਕਾਰਡ ਦੂਸਰੇ ਡਾਕੂਮੈਂਟਸ ਮੰਗ ਨਹੀਂ ਸਕਦੇ ਲੈ ਨਹੀਂ ਸਕਦੇ ਉਹ ਕਹਿੰਦੇ ਸਾਨੂੰ ਇਸ ਗੱਲ ਦਾ ਇਤਰਾਜ਼ ਹੈ ਉਹ ਕਹਿੰਦੇ ਅਗਰ ਕੇਂਦਰ ਦੀਆਂ ਸਕੀਮਾਂ ਬਾਰੇ ਲੋਕਾਂ ਨੂੰ ਜਾਣਕਾਰੀ ਦੇਣੀ ਹੈ ਉਹਨਾਂ ਨੂੰ ਵਧੀਆ ਲਾਗੂ ਕਰਾਉਣਾ ਹੈ ਤੇ ਤੁਸੀਂ ਸੂਬਾ ਸਰਕਾਰ ਦੇ ਜ਼ਰੀਏ ਕਰੋ ਉਨਾ ਦਾ ਇਹ opinion ਹੈ ਅਸਲ ਦੇ ਵਿੱਚ ਸੰਦੀਪ ਜੀ ਜਿਹੜਾ ਰੌਲਾ ਹੈ ਉਹ ਪਿੰਡਾਂ ਦੀਆਂ ਵੋਟਾਂ ਦਾ ਹੈ ਆਮ ਆਦਮੀ ਪਾਰਟੀ ਨੂੰ ਇਹ ਚਿੰਤਾ ਹੈ ਵੀ ਕਿਤੇ ਭਾਜੀਪੀ ਜ਼ਿਆਦਾ ਤਕੜੀ ਨਾ ਹੋ ਜਾਈ ਪਿੰਡਾਂ 'ਚ ਆਮ ਆਦਮੀ ਪਾਰਟੀ ਨੂੰ ਲੱਗਦਾ ਹੈ ਵੀ ਜਦੋਂ ਦੇ ਵੋਟਰ ਬਾਦਲਾਂ ਤੋਂ ਨਾਰਾਜ਼ ਹੋਏ ਨੇ ਉਹ ਵੋਟ ਸਾਨੂੰ ਹੀ ਪੈਣੀ ਹੈ ਜਿਵੇਂ ਪਈ ਇਹਨਾਂ ਨੂੰ 22 'ਚ ਹਾਲਾਂਕਿ 24 ਚੋਣੇ ਨਹੀਂ ਪਈ 24 'ਚ ਕਾਂਗਰਸ 7 ਸੀਟਾਂ ਜਿੱਤੀ ਅਮਰਿਤਪਾਲ ਸਿੰਘ ਜਿੱਤਿਆ ਔਰ ਇਹ ਜਿੱਤੇ ਆਪਣਾ ਸਰਬਜੀਤ ਸਿੰਘ ਖਾਲਸਾ ਜਿੱਤਿਆ ਸੋ ਪਿੰਡਾਂ ਚ ਵੀ 1000 ਵੋਟ ਨਹੀਂ ਪਈ ਪਰ ਆਮ ਆਦਮੀ ਪਾਰਟੀ ਜਿਸ ਤਰ੍ਹਾਂ ਨਾਲ ਇਹਨਾਂ ਦੀ ਲੀਡਰਾਂ ਨੂੰ ਹਿਰਾਸਤ ਚ ਲੈ ਰਹੀ ਹੈ ਸੁਨੀਲ ਜਾਖੜ ਨੂੰ ਵੀ ਹਿਰਾਸਤ ਚ ਲੈ ਲਿਆ ਕੱਲ ਵੀ ਉਹਨਾਂ ਦੇ ਕਈ ਲੀਡਰ ਹਿਰਾਸਤ ਚ ਲਏ ਬੋਨੀ ਅਜਨਾਲਾ ਵੀ ਕੱਲ ਉਹਨੂੰ ਵੀ ਹਿਰਾਸਤ ਚ ਲਿਆ ਸੀ ਅਮਰਪਾਲ ਸਿੰਘ ਬੋਨੀ ਅਜਨਾਲਾ ਹੋਰ ਵੀ ਬਹੁਤ ਸਾਰੇ ਲੀਡਰ ਨੇ ਅਨਿਲ ਸਰੀਨ ਜਨਰਲ ਸਕੱਤਰ ਦਾ ਬੜਾ ਸਿੱਖਾ ਬਿਆਨ ਆਇਆ ਕਿ ਇਹ ਗਲਤ ਹੈ ਅਸ਼wini ਸ਼ਰਮਾ ਵਿਰੋਧ ਕਰ ਰਹੇ ਨੇ ਕੱਲ ਉਹ ਗਵਰਨਰ ਨੂੰ ਮਿਲ ਕੇ ਆਏ ਇਸ ਮਾਮਲੇ ਦੇ ਵਿੱਚ ਗਵਰਨਰ ਤੋਂ ਸਮਾ ਮੰਗਿਆ ਉਹਨਾਂ ਨੇ ਸੋ ਜਿਹੜੀ ਲੀਡਰਸ਼ਿਪ ਹੈ ਭਾਰਤੀ ਜਨਤਾ ਪਾਰਟੀ ਦੀ ਉਹ ਤਾਂ ਵਿਰੋਧ ਕਰ ਰਹੀ ਹੈ ਕਿ ਤੁਸੀਂ ਸਾਨੂੰ ਹਿਰਾਸਤਾਂ 'ਚ ਨਾ ਲਓ ਐਤਵਾਰ ਨੂੰ ਵੀ ਅਸ਼wini ਸ਼ਰਮਾ ਨੇ ਐਲਾਨ ਕੀਤਾ ਕਿ ਐਤਵਾਰ ਨੂੰ ਵੀ ਅਸੀਂ ਇਹ ਕੈਂਪ ਜਾਰੀ ਰੱਖਾਂਗੇ ਆਮ ਲੋਕਾਂ ਨੂੰ ਇੰਦਰ ਦੀਆਂ ਸਕੀਮਾਂ ਨੂੰ ਅਸੀਂ ਲੋਕਾਂ ਨੂੰ ਦੱਸਾਂਗੇ ਕਿ ਇਹਨਾਂ ਦਾ ਫਾਇਦਾ ਕੀ ਹੈ ਹੁਣ ਜਿਹੜੀ ਜਿਹੜਾ ਖਤਰਾ ਨਜ਼ਰ ਆ ਰਿਹਾ ਸੰਦੀਪ ਜੀ ਮੈਨੂੰ ਇਹ ਖਤਰਾ ਨਜ਼ਰ ਆ ਰਿਹਾ ਹੈ ਕਿ ਆਮ ਆਦਮੀ ਪਾਰਟੀ ਨੇ ਭਾਜਪਾ ਦੇ ਲੀਡਰਾਂ ਨੂੰ ਹਿਰਾਸਤ ਚ ਲੈਣਾ ਸ਼ੁਰੂ ਕਰਤਾ ਮੈਨੂੰ ਲੱਗਦਾ ਕਿਤੇ ਕੇਂਦਰ ਦੀ ਸਰਕਾਰ ਵੀ ਏਜੰਸੀਆਂ ਦੇ ਦੰਦ ਨਾ ਤਿੱਖੇ ਕਰ ਦੇ ਤੇ ਏਜੰਸੀਆਂ ਦੇ ਦੰਦ ਤਿੱਖੇ ਕਰਕੇ ਕਿਤੇ ਏਜੰਸੀਆਂ ਦਾ ਮੂੰਹ ਪੰਜਾਬ ਵੱਲੋਂ ਨਾ ਕਰ ਦੇ ਵੀ ਚਲੋ ਵੀ ਪੰਜਾਬ ਵਾਲੇ ਪਾਸੇ ਕਿਉਂਕਿ ਜਿਹੜੀ ਅੱਜ ਦੀ ਸਿਆਸਤ ਹੈ ਜੀ ਉਹ ਟਿੱਡਾ ਟੈਡ ਦੀ ਸਿਆਸਤ ਹੈ ਔਰ ਜੋ ਕੁਝ ਹੋ ਰਿਹਾ ਹੈ ਮੈਨੂੰ ਮਨੀਸ਼ ਸੋਧਿਆ ਦਾ ਉਹ ਬਿਆਨ ਫੇਰ ਜਾਰੀ ਆ ਗਿਆ ਯਾਦ ਆ ਗਿਆ ਜਿਹੜਾ ਉਹਨੇ 4 ਦਿਨ ਪਹਿਲਾਂ ਕਿਹਾ ਸੀ ਮਨੀਸ਼ ਸੋਧਿਆ ਨੇ ਮਨੀਸ਼ ਸੋਧਿਆ ਦਾ ਬਿਆਨ ਹਜੇ ਠੰਡਾ ਨਹੀਂ ਸੀ ਹੋਇਆ ਕਿ ਆਮ ਆਦਮੀ ਪਾਰਟੀ ਵਾਲਿਆਂ ਨੇ ਪੁਲਿਸ ਕਹਿੰਦੀ ਵੀ ਸਾਡੇ ਕੋਲ ਸ਼ਿਕਾਇਤਾਂ ਆਈਆਂ ਨੇ ਡਾਕੂਮੈਂਟਸ ਲਈ ਕਿਤੇ ਨਾ ਕਿਤੇ ਇਹ ਡਾਕੂਮੈਂਟ ਇਕੱਠੇ ਨਹੀਂ ਕਰ ਸਕਦੇ ਤੇ ਪੈਸਿਆਂ ਦੀਆਂ ਵੀ ਸ਼ਿਕਾਇਤਾਂ ਨੇ ਕਿ ਕੁਝ ਲੋਕ ਵਿੱਚੋਂ ਪੈਸੇ ਮੰਗੀ ਜਾਂਦੇ ਨੇ ਹੁਣ ਉਹਦੇ ਲਈ ਜ਼ਿਲ੍ਹਾ ਪਦਰਤੀ ਕਮੇਟੀਆਂ ਬਣਾਤੀਆਂ ਪੰਜਾਬ 'ਚ ਲਗਭਗ ਪੁਲਿਸ ਦੀਆਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀਆਂ ਪੁਲਿਸ ਵਾਲੇ ਉਹਨਾਂ ਨੂੰ ਜਾ ਕੇ ਕਹਿੰਦੇ ਨੇ ਅਗਰ ਤੁਸੀਂ ਇਸ ਤਰ੍ਹਾਂ ਦਾ ਕੋਈ ਕੈਂਪ ਲਾ ਰਹੇ ਹੋ ਮਨਜ਼ੂਰੀ ਦਿਖਾਓ ਤੇ ਹੁਣ ਸਵਾਲ ਇਹ ਹੈ ਕਿ ਹੁਣ ਕੇਂਦਰ ਵਾਲੇ ਕੇਂਦਰ ਵਾਲੇ ਵੀ ਇਸ ਤਰ੍ਹਾਂ ਦਾ ਪਲਟਵਾਰ ਕਰ ਸਕਦੇ ਨੇ ਹਜੇ ਤਾਂ ਜਿਹੜੀ ਕੇਂਦਰ ਦੀ ਸਰਕਾਰ ਹੈ ਮੋਦੀ ਸਾਹਿਬ ਨੇ ਜਾਂ ਵੱਡੇ ਲੀਡਰ ਨੇ ਉਹ ਬਿਹਾਰ ਵੱਲ ਨੂੰ ਰੁਝੇ ਨੇ ਕਿਉਂਕਿ ਬਿਹਾਰ 'ਚ ਚੋਣਾਂ ਮੈਨੂੰ ਲੱਗਦਾ ਬਿਹਾਰ ਦੀਆਂ ਚੋਣਾਂ ਤੋਂ ਬਾਅਦ ਕੇਂਦਰ ਦੀ ਵੱਡੀ ਲੀਡਰਸ਼ਿਪ ਦਾ ਮੂੰਹ ਵੀ ਪੰਜਾਬ ਵੱਲ ਹੋ ਜਾਣਾ ਹੈ। ਔਰ ਮੇਰਾ ਮਨ じゃ ਮੰਨਦਾ ਨਹੀਂ ਪਰ ਮੈਨੂੰ ਲੱਗਦਾ ਸੰਦੀਪ ਜੀ ਕਿ ਕੇਂਦਰ ਦੀਆਂ ਏਜੰਸੀਆਂ ਜਾਂ ਕੇਂਦਰ ਸਰਕਾਰ ਹੁਣ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਮੰਤਰੀਆਂ ਦੀਆਂ ਕਮੀਆਂ ਲੱਭੂ। ਬਿਲਕੁਲ। ਉਹ ਕੋਈ ਨਾ ਕੋਈ ਹੁਣ ਕਮੀਆਂ ਲੱਭਣਗੇ। ਭਾਵੇਂ ਪੈਸੇ ਦੀ ਡਿਸਟ੍ਰਿਬਿਊਸ਼ਨ 'ਚ ਕਮੀਆਂ ਨੇ ਭਾਵੇਂ ਪੈਸੇ ਦੀ ਅਲਾਟਮੈਂਟ 'ਚ ਕਮੀਆਂ ਨੇ ਭਾਵੇਂ ਝੋਨੇ ਦੀ ਖਰੀਦ ਸਿਰ ਤੇ ਖੜੀ ਹੈ ਤੇ ਹੁਣ ਕੇਂਦਰੀ ਏਜੰਸੀਆਂ ਸਾਨੂੰ ਜਲਦ ਆਮ ਆਦਮੀ ਪਾਰਟੀ ਨਾਲ ਜੁੜੇ ਚਿਹਰਿਆਂ ਦੇ ਉੱਤੇ ਵੀ ਸਾਨੂੰ ਫੇਰ ਛਾਪੇ ਵੱਜਦੇ ਨਜ਼ਰ ਆ ਸਕਦੇ ਨੇ ਹਾਲਾਂਕਿ ਇਹ ਰੁਕੇ ਕਦੀ ਵੀ ਨਹੀਂ ਪਿਛਲੇ ਸਮੇਂ ਦੇ ਵਿੱਚ ਵੀ ਮਾੜੀ ਮੋਟੀ ਐਂਟਰੀ ਏਡੀ ਦੀ ਰਹੀ ਹੈ ਭਾਵੇਂ ਇਹਨਾਂ ਦੇ ਕਿਸੇ ਐਮਐਲਏ ਵਾਲੀ ਗਈ ਹੋਵੇ ਸੋ ਇਸ ਕਰਕੇ ਇਹ ਜਿਹੜਾ ਆਮ ਆਦਮੀ ਪਾਰਟੀ ਨੇ ਫਰੰਟ ਖੋਲਤਾ ਬੀਜੇਪੀ ਦੇ ਲੀਡਰਾਂ ਨੂੰ ਹਿਰਾਸਤ ਚ ਲੈਣ ਦਾ ਇਹ ਕਿਤੇ ਦਿੱਲੀ ਵਾਲੀ ਤਸਵੀਰ ਮੈਨੂੰ ਇੱਥੇ ਬਣਦੀ ਨਾ ਨਜ਼ਰ ਆਵੇ ਤੇ ਲੱਸਾਪੂਦਰ ਦੂਜੇ ਪਾਸੇ ਕਾਂਗਰਸੀ ਲੀਡਰ ਆਪਸ ਚ ਕਿਉਂ ਉਲਝੇ ਹੋਏ ਕਾਂਗਰਸ ਦਾ ਤਾਂ ਦੇਖੋ ਆਪਾਂ ਨੂੰ ਪਤਾ ਹੀ ਹੈ ਕਾਂਗਰਸ ਦੇ ਵਿੱਚ ਨਾ ਜੋੜੀਆਂ ਚ ਲੜਾਈ ਹੁੰਦੀ ਕਿਸੇ ਸਮੇਂ ਕੈਪਟਨ ਬਾਜਵਾਦੀ ਸੀ ਫਿਰ ਕੈਪਟਨ ਸਿੱਧੂ ਦੀ ਹੋਗੀ ਫਿਰ ਚੰਨੀ ਸਿੱਧੂ ਦੇ ਵਿੱਚ ਵੀ મતਭੇਦ ਰਹੇ ਫੰਕਸ਼ਨਲ ਨਿੱਜੀ ਨਹੀਂ ਸੀ ਉਸ ਤੋਂ ਬਾਅਦ ਵੜਿੰਗ ਔਰ ਬਾਜਵਾ ਸਾਹਿਬ ਚ ਅਸੀਂ ਦੇਖਿਆ ਸ਼ੁਰੂ ਵਿੱਚ ਕੋਈ ਬਹੁਤ ਜ਼ਿਆਦਾ ਨੇੜਤਾ ਨਹੀਂ ਸੀ ਪਰ ਵੜਿੰਗ ਔਰ ਆਸ਼ੂ ਇਹ ਤਾਂ ਅਸੀਂ ਸਿਆਸੀ ਨਾਚ ਦੇਖਿਆ ਨਾ ਕਿ ਕਿਵੇਂ ਦੋਨਾਂ ਦੇ ਵਿੱਚ ਆਪਸ ਦੇ ਵਿੱਚ ਜੋੜੀ ਬਣ ਕੇ ਪੋਲਿਟੀਕਲ ਦੁਸ਼ਮਣੀ ਹੋਈ ਇੱਕ ਪਾਸੇ ਆਸ਼ੂ ਇੱਕ ਪਾਸੇ ਵੜਿੰਗ ਫਿਰ ਤਾਂ ਕਾਂਗਰਸੀ ਦੋ ਪਾਸੇ ਹੋ ਗਈ ਨਾ ਇੱਕ ਪਾਸੇ ਸੰਗਠਨ ਨਾਲ ਚੱਲਣ ਵਾਲੇ ਲੋਕ ਵੜਿੰਗ ਨਾਲ ਇੱਕ ਪਾਸੇ ਆਸ਼ੂ ਨਾਲ ਚੱਲਣ ਵਾਲੇ ਲੋਕ ਤੇ ਹੁਣ ਦੇਖ ਲੋ ਕੁਲਬੀਰ ਜੀਰਾ ਤੇ ਰਾਣਾ ਗੁਰਜੀਤ ਦਾ ਪ੍ਰਗਟ ਸਿੰਘ ਆਲਾ ਵੀ ਦੇਖਿਆ ਵਿੱਚੋਂ ਪ੍ਰਗਟ ਸਿੰਘ ਵੀ ਆਗੇ ਵਿੱਚੋਂ ਤੇ ਹੁਣ ਕੁਲਬੀਰ ਜੀਰਾ ਤੇ ਰਾਣਾ ਗੁਰਜੀਤ ਸਿੰਘ ਕੁਲਬੀਰ ਜੀਰਾ ਇੱਕ ਇੰਟਰਵਿਊ ਸੁਣ ਰਿਹਾ ਸੀ ਕੁਲਬੀਰ ਜੀਰਾ ਕਹਿੰਦਾ ਮੈਂ ਤਾਂ ਚਿੱਠੀਆਂ ਹੀ ਲਿਖਤੀ ਰਾਣਾ ਗੁਰਜੀਤ ਨੂੰ ਪਾਰਟੀ ਚੋਂ ਕੱਢ ਦੂੰ ਇਹ ਇਹ ਜਿਹੀ ਚਿੱਠੀ ਇਹਨਾਂ ਨੇ ਸਿੱਧੂ ਦੇ ਖਿਲਾਫ ਵੀ ਲਿਖੀ ਸੀ ਕਈਆਂ ਨੇ ਕੁਲਬੀਰ ਜੀਰਾ ਦਾ ਤਾਂ ਮੈਨੂੰ ਪਤਾ ਨਹੀਂ ਉਹਨੇ ਨਹੀਂ ਹੋਰ ਸੀ ਲੀਡਰਸ਼ਿਪ ਉਹਨਾਂ ਨੇ ਸਿੱਧੂ ਦੇ ਖਿਲਾਫ ਵੀ ਲਿਖਤੀ ਸੀ ਫਿਰ ਸਿੱਧੂ ਨਿਸ਼ਾਸ਼ਨ ਖਰਾਬ ਕਰਦਾ ਉਹ ਮੇਰੇ ਖਿਆਲੋਂ ਚਿੱਠੀ ਅੱਜ ਵੀ ਦਿੱਲੀ ਵਾਲੇ ਕੋਲੇ ਪਈ ਹੋਣੀ ਆ ਕੀ ਪਤਾ ਇਹਨਾਂ ਨੇ ਕਹਿਤਾ ਅਸੀਂ ਚਿੱਠੀ ਲਿਖੀ ਐ ਉਹ ਚਿੱਠੀ ਕਿਤੇ ਭੇਜੀ ਵੀ ਆ ਗੱਲਾਂ ਬਾਤਾਂ ਹੀ ਲਿਖਤੀ ਗੱਲਾਂ ਬਾਤਾਂ ਦੀ ਵੀ ਚਿੱਠੀ ਲਿਖ ਦਿੰਦੇ ਲੀਡਰ ਵੀ ਅਸੀਂ ਸ਼ਿਕਾਇਤ ਕਰਤੀ ਜੀ ਉੱਪਰ ਥੋ ਕਾਗਜ਼ੀ ਪੱਤਰੀ ਸ਼ਿਕਾਇਤ ਹੁੰਦੀ ਨਹੀਂ ਉੱਪਰ ਵਾਲੇ ਉਡੀਕਦੇ ਰਹਿੰਦੇ ਵੀ ਸ਼ਿਕਾਇਤ ਚੱਲੀ ਸੀ ਗਈ ਕਿੱਥੇ ਇਸ ਕਰਕੇ ਕਾਂਗਰਸ ਅੱਜਕੱਲ ਜਿਹੜੀ ਨਵੀਂ ਪੋਲਿਟਿਕਲ ਐਂਟਰਟੇਨਮੈਂਟ ਹੈ ਉਹ ਕੁਲਬੀਰ ਜੀ ਦਾ ਔਰ ਰਾਣਾ ਗੁਜੀ ਜੀ ਦੀ ਹੈ ਤੇ ਦੇਖੋ ਸਾਰੇ ਲੋਕ ਆਪਣੇ ਆਪਣੇ ਕੰਮ ਲੱਗੇ ਨੇ ਸੰਦੀਪ ਜੀ ਕਾਂਗਰਸ ਚ ਵੀ ਸੋ ਕਾਂਗਰਸ ਜੇ ਆਪ ਨਾਲ ਲੜਨ ਦੀ ਸਥਿਤੀ ਚ ਨਹੀਂ ਕੇਂਦਰ ਵਾਲੀ ਬੀਜੇਪੀ ਨਾਲ ਲੜਨ ਦੀ ਸਥਿਤੀ ਚ ਨਹੀਂ ਤੇ ਉਹ ਕਹਿੰਦੇ ਆਪਸ ਚ ਹੀ ਲੜਪੋ ਉਹਨਾਂ ਦੀ ਆਪਸ ਚ ਲੜਾਈ ਚੱਲ ਰਹੀ ਹੈ ਵੀ ਮੈਂ ਉਹਨੂੰ ਕਢਾ ਦੇਣਾ ਉਹ ਕਹਿੰਦਾ ਉਹਨੂੰ ਕੱਢਣਾ ਚਾਹੀਦਾ ਸੋ ਉਹ ਹਜੇ ਆਪਣੇ ਘਰੇਲੂ ਮਸਲੇ ਨਿਬੇੜ ਰਹੇ ਨੇ ਕਾਂਗਰਸੀ ਜੀ ਤਰਨ ਸਾਹਿਬ ਬਹੁਤ ਬਹੁਤ ਧੰਨਵਾਦ ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ ਸਸੀ ਗੱਲ ਮੈਂ ਹੱਸ ਰਿਹਾ ਸੀ ਵੀ ਕਾਂਗਰਸੀ ਪਹਿਲੇ ਜਿਹੜੇ ਮਸਲੇ ਨੇ ਵਿੜਨਗੇ ਫਿਰ ਪੰਜਾਬ ਦੇ ਨੇ ਵਿੜਨਗੇ ਜੀ ਰਸਤਾਨਵਾਤ ਤੁਹਾਡਾ ਬਹੁਤ ਬਹੁਤ ਧੰਨ ਸਸੀ ਗੱਲ ਜੀ ਔਰ ਕੋਈ ਵੀ ਤੇਰੇ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਸਹਿਮਤ ਆਓ ਆਪਣਾ ਪੱਖ ਰੱਖ ਸਕਦੇ ਆ ਸਾਨੂੰ ਸੰਪਰਕ ਕਰਨ ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ ਧੰਨਵਾਦ ਧੰਨਵਾਦ